ਨੂੰ ਜਦੋਂ ਉਸ ਕੁੜੀ ਨੇ ਇਸ ਤਰ੍ਹਾਂ ਦੀ ਵਾਰਤਾਲਾਪ ਕੀਤੀ ਕਿ ਰਾਜਾ, ਉਹ ਖੇਤ ਨਹੀਂ ਬਚਦਾ ਜਿਹੜੇ ਖੇਤ ਨੂੰ ਖੇਤ ਦੀ ਬਾੜ ਖਾਣ ਲੱਗ ਜੇ। ਜਿਵੇਂ ਤੂੰ, ਤੇਰਾ ਫਰਜ਼ ਹੈ ਧੀਆਂ ਭੈਣਾਂ ਦੀ ਰਾਖੀ ਕਰਨਾ, ਜਦੋਂ ਤੂੰ ਹੀ ਰਾਖੀ ਨਹੀਂ ਕਰਦਾ ਤੇ ਸਾਨੂੰ ਫਿਰ ਬਚਾਊਗਾ ਕੌਣ? ਤੇ ਜਿਵੇਂ ਆਪਾਂ ਹੁਣ ਐਮ ਐਲ ਏ ਐਮ ਪੀ ਚੁਣ ਕੇ ਭੇਜਦੇ ਆ, ਉਹ ਕਾਹਦੇ ਵਾਸਤੇ ਭੇਜਦੇ ਆ? ਉਹ ਐਸੇ ਵਾਸਤੇ ਭੇਜਦੇ ਆ ਕਿ ਜਦੋਂ ਇਹ ਜਿੱਤ ਕੇ ਕੁਰਸੀਆਂ ਤੇ ਬੈਠਣ ਰਘਵੀਰ ਸਿਆਂ, ਤੇ ਸਾਡੀ ਫਿਰ ਇਹ ਖਾਤਰਦਾਰੀ ਕਰਨ। ਪਰ ਖਾਤਰਦਾਰੀ ਤਾਂ ਹੁਣ ਮੈਂ ਕੀ ਆਖਾਂ, ਚਲੋ ਰਾਜੇ ਦਾ ਫਰਜ਼ ਹੁੰਦਾ ਕਿ ਆਪਦੀ ਪਰਜਾ ਨੂੰ ਆਪਦੇ ਪੁੱਤਰਾਂ ਵਾਂਗ ਰੱਖੇ ਰਾਜਾ, ਪਰ ਤੂੰ ਕੀ ਕਰਦਾ ਹੈਗਾ? ਇਹ ਤੂੰ ਸੋਚ ਹੀ ਰਿਹਾ। ਲੈ ਜਦੋਂ ਐ ਕੁੜੀ ਗੱਲਾਂ ਕਰਦੀ ਆ ਸਤਿਕਾਰਯੋਗ ਸੱਜਣੋ, ਤਾਂ ਕੁੜੀ ਦੇ ਜੋਸ਼ ਵਿੱਚ ਆ ਕੇ ਕੁੜਤੀ ਦੇ ਬਟਨ ਤਾੜ ਤਾੜ ਕਰਕੇ ਟੁੱਟ ਗਏ। ਜਦੋਂ ਆਹ ਥਾਂ ਨੰਗਾ ਹੋ ਗਿਆ, ਕੁੜੀ ਦਾ ਗਲ ਨੰਗਾ ਹੋਇਆ, ਤਾਂ ਰਾਜਾ ਕੀ ਵੇਖਦਾ? ਸਤਿਕਾਰਯੋਗ ਸੱਜਣੋ, ਰਾਜਾ ਕੀ ਵੇਖਦਾ? ਰਾਜਾ ਵੇਖਦਾ ਕਿ ਆਹ ਕੁੜੀ ਦੇ ਗਲ ਵਿੱਚ ਜਿਹੜਾ ਤਵੀਤੀ ਪਾਈ ਹੋਈ ਹੈ, ਇਹ ਤਾਂ ਮੈਂ ਆਪਦੀ ਰਾਣੀ ਨੂੰ ਦਿੱਤੀ ਸੀ। ਇਹ ਮੈਂ ਤਵੀਤੀ ਆਪਦੀ ਰਾਣੀ ਨੂੰ ਦਿੱਤੀ ਸੀ ਜਦੋਂ ਮੈਂ ਇਹਨੂੰ ਵਿਆਹ ਕੇ ਲੈ ਕੇ ਆਇਆ ਸੀ। ਇਹ ਕੁੜੀ ਦੇ ਗਲ ਵਿੱਚ ਕਿਵੇਂ ਆ ਗਈ ਹੈ? ਤਾਂ ਰਾਜੇ ਨੇ ਏਲਚੀ ਭੇਜ ਕੇ ਰਣਵਾਸ ਦੇ ਵਿੱਚੋਂ ਆਪਦੀ ਰਾਣੀ ਨੂੰ ਬੁਲਾਇਆ। ਰਾਣੀ ਨੂੰ ਬੁਲਾ ਕੇ ਆਦਮ ਖਾਨ ਰਾਜਾ ਕਹਿਣ ਲੱਗਿਆ, ਰਾਣੀਏ, ਆਹ ਸਾਹਮਣੇ ਕੁੜੀ ਆ ਜਿਹੜੀ, ਇਹ ਕੁੜੀ ਦੇ ਗਲ ਵਿੱਚ ਇੱਕ ਤਵੀਤ ਪਾਇਆ ਹੋਇਆ ਹੈ, ਤੇ ਤੂੰ ਜਾ ਕੇ ਪਰਖ ਕਰੀ, ਇਹ ਤਵੀਤ ਉਹੀ ਤਾਂ ਨਹੀਂਗਾ ਜਿਹੜਾ ਮੈਂ ਤੈਨੂੰ ਆਪਣੀ ਸ਼ਾਦੀ ਵੇਲੇ ਦਿੱਤਾ ਸੀ। ਰਾਣੀ ਆਈ ਹੈ ਕੁੜੀ ਦੇ ਨਾਲ ਨੇੜੇ ਹੋ ਕੇ ਜਾ ਕੇ, ਸਤਿਕਾਰਯੋਗ ਸੱਜਣੋ, ਜਦੋਂ ਉਸਨੇ ਉਹ ਤਵੀਤ ਵੇਖਿਆ, ਉੱਡ ਗਏ ਹੋਸ਼, ਗੱਲਾਂ ਹੋਰ ਹੀ ਬਣ ਗਈਆਂ, ਭਗਵਾਨ ਦੇ ਰੰਗ ਨਿਆਰੇ ਹੈ। ਤਾਂ ਰਾਣੀ ਰਾਜੇ ਨੂੰ ਕਹਿੰਦੀ ਹੈ, ਰਾਜਾ ਜੱਗੋ ਤੇਰਵੀਂ ਕਰਤੀ ਤੈਂ, ਇਹ ਤਵੀਤ ਮੇਰਾ ਉਹੀ ਹੈ, ਤੇ ਹੋ ਸਕਦਾ ਇਹ ਕੁੜੀ ਵੀ ਉਹੀ ਹੈ ਜਿਹਨੂੰ ਬਕਸੇ ਵਿੱਚ ਪਾ ਕੇ ਤਾਰ ਦਿੱਤਾ ਸੀ। ਤਾਂ ਰਾਣੀ ਬਰਾਗ ਵਿੱਚ ਆ ਗਈ ਹੈ, ਆ ਕੇ ਰੌਲਾ ਕਰਦੀ ਹੈ, ਕੁੜੀ ਹੈ ਜਿਹੜੀ ਸੱਸੀ ਹੈ ਜਿਹੜੀ, ਉਹਨੂੰ ਖਿੱਚ ਖਿੱਚ ਕੇ ਆਪਦੇ ਗਲ ਨਾਲ ਲਾਉਂਦੀ ਹੈ ਤੇ ਨੈਣਾਂ ਵਿੱਚੋਂ ਨੀਰ ਜਾਂਦਾ ਹੈ, ਤੇ ਉਸ ਤਰ੍ਹਾਂ ਦੇ ਬੋਲ ਹੇ ਇੰਜ ਸਰਵਣ ਕਰਨਾ ਜੀ।
ਓ ਬੱਚੀ ਬੱਚੀ ਆਖ ਰਾਣੀ ਕੁਰਲਾਂਦੀ ਐ, ਘੁੱਟ ਘੁੱਟ ਜੱਫੀਆਂ ਕੁੜੀ ਨੂੰ ਪਾਂਦੀ ਐ, ਘੁੱਟ ਘੁੱਟ ਜੱਫੀਆਂ ਕੁੜੀ ਨੂੰ ਪਾਂਦੀ ਐ।
ਹੋ ਸੱਚ ਜਾਣੀ ਬੱਚਾ ਅਸੀਂ ਮਾਪੇ ਤੇਰੇ ਜੀ, ਹਾਏ ਮੋਤੀਆਂ ਸਮਾਨ ਰਾਣੀ ਹੰਝੂ ਕੇਰੇ ਜੀ। ਹਾਏ ਮੋਤੀਆਂ ਸਮਾਨ ਰਾਣੀ ਹੰਝੂ ਕੇਰੇ ਜੀ।
ਓ ਚੁੰਮ ਚੁੰਮ ਮੁਖ ਕਰ ਦਿੱਤਾ ਲਾਲ ਜੀ, ਖਿੱਚ ਖਿੱਚ ਲਾਵੇ ਵੇਖੋ ਸੀਨੇ ਨਾਲ ਜੀ, ਖਿੱਚ ਖਿੱਚ ਲਾਵੇ ਵੇਖੋ ਸੀਨੇ ਨਾਲ ਜੀ।
ਹੋ ਬਾਹਾਂ ਨਾਲ ਕੁੜੀ ਦਾ ਬਦਨ ਘੇਰੇ ਜੀ। ਹਾਏ ਮੋਤੀਆਂ ਸਮਾਨ ਰਾਣੀ ਹੰਝੂ ਕੇਰੇ ਜੀ। ਹਾਏ ਮੋਤੀਆਂ ਸਮਾਨ ਰਾਣੀ ਹੰਝੂ ਕੇਰੇ ਜੀ।
ਓ ਸੁੱਖਾਂ ਸੁੱਖ ਸੁੱਖ ਹੋਇਆ ਪੈਰ ਭਾਰੀ ਸੀ, ਵਿਪਰਾਂ ਦੇ ਕਹਿਣ ਤੇ ਨਦੀ 'ਚ ਤਾਰੀ ਸੀ, ਵਿਪਰਾਂ ਦੇ ਕਹਿਣ ਤੇ ਨਦੀ 'ਚ ਤਾਰੀ ਸੀ।
ਹੋ ਕਦੇ ਨਾ ਉਮੈਦ, ਹੋ ਕਦੇ ਨਾ ਉਮੈਦ ਹੋਈ ਮੁੜ ਮੇਰੇ ਜੀ। ਹਾਏ ਮੋਤੀਆਂ ਸਮਾਨ ਰਾਣੀ ਹੰਝੂ ਕੇਰੇ ਜੀ। ਹਾਏ ਮੋਤੀਆਂ ਸਮਾਨ ਰਾਣੀ ਹੰਝੂ ਕੇਰੇ ਜੀ।
ਓ ਤੇਰੇ ਤੋਂ ਬਗੈਰ ਮੈਂ ਤਾਂ ਹੋਈ ਅੰਨੀਆਂ, ਦੁੱਖ ਨੀ ਵਿਛੋੜੇ ਵਾਲੇ ਪਈ ਪੰਨੀਆਂ, ਦੁੱਖ ਨੀ ਵਿਛੋੜੇ ਵਾਲੇ ਪਈ ਪੰਨੀਆਂ।
ਹੋ ਸੋਗ ਨੇ ਹਿਲਾਏ ਮਹਿਲਾਂ ਵਿੱਚ ਡੇਰੇ ਜੀ। ਹਾਏ ਮੋਤੀਆਂ ਸਮਾਨ ਰਾਣੀ ਹੰਝੂ ਕੇਰੇ ਜੀ। ਹਾਏ ਮੋਤੀਆਂ ਸਮਾਨ ਰਾਣੀ ਹੰਝੂ ਕੇਰੇ ਜੀ।
ਓ ਤੇਰੇ ਹਾਣ ਕੁੜੀਆਂ ਨੂੰ ਰਾਹਾਂ ਤੱਕਦੀ, ਮਮਤਾ ਵਿਚਾਰੀ ਨੂੰ ਦਬਾ ਨਾ ਸਕਦੀ, ਮਮਤਾ ਵਿਚਾਰੀ ਨੂੰ ਦਬਾ ਨਾ ਸਕਦੀ।
ਹੋ ਲੱਭਿਆ ਨਾ ਹੱਲ ਬਹੁਤੇ ਕੀਤੇ ਚਿਹਰੇ ਜੀ। ਹਾਏ ਮੋਤੀਆਂ ਸਮਾਨ ਰਾਣੀ ਹੰਝੂ ਕੇਰੇ ਜੀ। ਹਾਏ ਮੋਤੀਆਂ ਸਮਾਨ ਰਾਣੀ ਹੰਝੂ ਕੇਰੇ ਜੀ।
ਓ ਕਰਦੀ ਮਿਹਨਤ ਦੋਵੇਂ ਹੱਥ ਜੋੜ ਕੇ, ਇੱਕ ਵਾਰੀ ਕਹਿ ਦੇ ਮਾਤਾ ਮੁਖੋਂ ਬੋਲ ਕੇ, ਇੱਕ ਵਾਰੀ ਕਹਿ ਦੇ ਮਾਤਾ ਮੁਖੋਂ ਬੋਲ ਕੇ।
ਹੋ ਪੈਰਾਂ ਵਿੱਚ ਸਿਰ, ਹੋ ਪੈਰਾਂ ਵਿੱਚ ਸਿਰ ਵਾਲੀ ਚੁੰਨੀ ਗੇਰੇ ਜੀ।
ਹਾਏ ਮੋਤੀਆਂ ਸਮਾਨ ਰਾਣੀ ਹੰਝੂ ਕੇਰੇ ਜੀ, ਹਾਏ ਮੋਤੀਆਂ ਸਮਾਨ ਰਾਣੀ ਹੰਝੂ ਕੇਰੇ ਜੀ।
ਓ ਮੁੱਕ ਚੱਲੇ ਹੌਂਕੇ ਤੱਕੋ ਰਾਜੇ ਰਾਣੀ ਦੇ, ਭਰ ਕੇ ਕਟੋਰੇ ਅੱਖਾਂ ਵਿੱਚੋਂ ਪਾਣੀ ਦੇ, ਭਰ ਕੇ ਕਟੋਰੇ ਅੱਖਾਂ ਵਿੱਚੋਂ ਪਾਣੀ ਦੇ।
ਹੋ ਬਹੁਤੇ ਛੋਟੇ ਹੁੰਦੇ ਮਮਤਾ ਦੇ ਚਿਹਰੇ ਜੀ, ਹਾਏ ਮੋਤੀਆਂ ਸਮਾਨ ਰਾਣੀ ਹੰਝੂ ਕੇਰੇ ਜੀ, ਹਾਏ ਮੋਤੀਆਂ ਸਮਾਨ ਰਾਣੀ ਹੰਝੂ ਕੇਰੇ ਜੀ।
ਓ ਰਾਜ ਸੁਤਾ ਬਣ ਮਹਿਲ ਵਿੱਚ ਆਣ ਕੇ, ਸੁੱਖ ਨੇ ਤਮਾਮ ਤੇਰੇ ਜੋਗ ਪਾਣ ਕੇ, ਸੁੱਖ ਨੇ ਤਮਾਮ ਤੇਰੇ ਜੋਗ ਪਾਣ ਕੇ।
ਹੋ ਪੰਮਿਆ ਤੂੰ ਦੱਸ ਕਾਤੋਂ ਨੈਣ ਫੇਰੇ ਜੀ, ਹਾਏ ਮੋਤੀਆਂ ਸਮਾਨ ਰਾਣੀ ਹੰਝੂ ਕੇਰੇ ਜੀ, ਹਾਏ ਮੋਤੀਆਂ ਸਮਾਨ ਰਾਣੀ ਹੰਝੂ ਕੇਰੇ ਜੀ। ਹੋ।
ਮੋਤੀਆਂ ਸਮਾਨ ਰਾਣੀ ਹੰਝੂ ਕੇਰੇ ਜੀ। ਇਹਨਾਂ ਬੋਲਾਂ ਤੋਂ ਖੁਸ਼ ਹੋ ਕੇ ਬਹੁਤ ਹੀ ਸਤਿਕਾਰ ਦੇ ਪਾਤਰ, ਉੱਚ ਕੋਟੀ ਦੇ ਢਾਡੀ ਬਾਈ ਰਘਵੀਰ ਸਿੰਘ ਜੀ ਬਹੁਤ ਸਾਰਾ ਇਨਾਮ ਦੇ ਗਏ ਆ। ਭਗਵਾਨ ਚੜ੍ਹਦੀ ਕਲਾ ਵਿੱਚ ਰੱਖੇ। ਇਹਨਾਂ ਦੇ ਬੋਲਣ, ਇਹਨਾਂ ਦੇ ਸਾਹਮਣੇ ਬੋਲਣਾ ਵੀ ਬੜਾ ਔਖਾ ਹੈ। ਧੰਨਵਾਦ ਹੈ ਜੀ। ਲਓ ਸਤਿਕਾਰਯੋਗ ਸੱਜਣੋ, ਰਾਣੀ ਹੈ ਨਾ, ਐ ਬਰਲਾਪ ਕਰਦੀ ਹੈ, ਐ ਬਰਲਾਪ ਕਰਦੀ ਹੈ ਕਿ ਤੂੰ ਮੇਰੀ ਧੀ ਹੈ, ਮੇਰੇ ਸੀਨੇ ਨਾਲ ਲੱਗ ਜਾ। ਜਦੋਂ ਦੀ ਤੇਥੋਂ ਬਾਅਦ ਮੇਰੇ ਬੱਚਾ ਹੋਣ ਦੀ ਕਦੇ ਉਮੀਦ ਨਹੀਂ ਹੋਈ, ਕਿਰਪਾ ਕਰਕੇ ਤੂੰ ਰਾਜ ਸੁਤਾ ਬਣ ਜਾ। ਰਾਜ ਸੁਤਾ ਦਾ ਮਤਲਬ ਕੀ ਹੈ? ਸੁਤਾ ਬੇਟੀ, ਕਿ ਰਾਜੇ ਦੀ ਸੁਤਾ, ਸਾਰੇ ਰਾਜ ਦੀ ਸੁਤਾ ਬਣ ਜਾ ਤੂੰ, ਤੇ ਧੋਬੀ ਦਾ ਘਰ ਛੱਡ ਕੇ ਸਾਡੇ ਕੋਲੇ ਆ ਜਾ। ਪਰ ਕੁੜੀ ਕਹਿੰਦੀ ਹੈ, ਮਾਪੇ ਉਹ ਹੁੰਦੇ ਆ ਜਿਹੜੇ ਪਾਲਣਾ ਕਰਦੇ ਆ।